ਬੇਸ਼ੱਕ ਕਿਹਾ ਜਾਂਦਾ ਕਿ ਆਮ ਆਦਮੀ ਪਾਰਟੀ ਦੇ ਵਿੱਚ ਕੰਟਰੋਲ ਬਹੁਤ ਹੈ ਭਗਵੰਤ ਮਾਨ ਦਾ, ਬੜਾ ਕੰਟਰੋਲ ਹੈ ਅਰਵਿੰਦ ਕੇਜਰੀਵਾਲ ਦਾ। ਅਰਵਿੰਦ ਕੇਜਰੀਵਾਲ ਤੋਂ ਬਿਨਾਂ ਤਾਂ ਪਾਰਟੀ ਦੇ ਵਿੱਚ ਪੱਤਾ ਵੀ ਨਹੀਂ ਹਿੱਲਦਾ, ਤੇ ਪੰਜਾਬ ਦੇ ਵਿੱਚ ਭਗਵੰਤ ਮਾਨ ਸਾਹਿਬ ਤੋਂ ਬਿਨਾਂ ਪੱਤਾ ਵੀ ਨਹੀਂ ਹਿੱਲਦਾ। ਬਗਾਵਤ ਹੋਣ ਦੀ ਤਾਂ ਬੜੀ ਦੂਰ ਦੀ ਗੱਲ ਹੈ, ਜੇ ਕੋਈ ਕਿਸੇ ਤਰੀਕੇ ਦੀ ਕਾਨਾਫੂਸੀ ਵੀ ਹੁੰਦੀ ਹੈ ਪਾਰਟੀ ਦੇ ਵਿੱਚ ਕਿਸੇ ਦੇ ਖਿਲਾਫ, ਕਹਿੰਦੇ ਕਿ ਕੱਢ ਕੇ ਬਾਹਰ ਮਾਰਦੇ ਨੇ, ਬਿਲਕੁਲ ਵੀ ਕਿਸੇ ਦੀ ਸੁਣਦੇ ਨਹੀਂ। ਕਿੰਨੇ ਉਹ ਵੱਡੇ ਲੀਡਰ ਨੇ ਜਿਨ੍ਹਾਂ ਨੂੰ ਦਰਵਾਜ਼ਾ ਖੋਲ੍ਹ ਕੇ ਬਾਹਰ ਕੱਢਤਾ ਕਿ ਤੁਹਾਡੀ ਹੁਣ ਲੋੜ ਨਹੀਂ ਹੈਗੀ। ਕਹਿੰਦੇ ਕਿ ਉਹ ਬਗਾਵਤ ਕਰ ਰਹੇ ਸੀ। ਬਗਾਵਤ ਕਹਿੰਦੇ ਕਿ ਸਾਡੀ ਪਾਰਟੀ ਦੇ ਵਿੱਚ ਸਾਡੀ ਪਾਰਟੀ ਦੇ ਵਿੱਚ ਅਨੁਸ਼ਾਸਨ ਭੰਗ ਹੋ ਜੇ, ਕਿਸੇ ਤਰੀਕੇ ਦਾ ਸਾਡੀ ਪਾਰਟੀ ਦੇ ਵਿੱਚ ਰੌਲਾ ਹੋ ਜੇ, ਕਹਿੰਦੇ ਕੋਈ ਸਵਾਲ ਨਹੀਂ ਪੈਦਾ ਹੁੰਦਾ। ਪਰ ਜਿੱਥੇ ਵੀ ਲੋਕ ਹੁੰਦੇ ਨੇ, ਜਿੱਥੇ ਵੀ ਸਿਆਸੀ ਲੋਕ ਹੁੰਦੇ ਨੇ, ਉੱਥੇ ਸਿਆਸਤ ਤਾਂ ਹੋਣੀ ਓ ਹੈ, ਇਸ ਗੱਲ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ। ਆਮ ਆਦਮੀ ਪਾਰਟੀ ਨੇ ਲੋਕ ਸਭਾ ਦੀਆਂ ਸੀਟਾਂ ਦੀ ਅਨਾਉਂਸਮੈਂਟ ਕੀਤੀ, ਪੰਜ ਕੈਬਨਿਟ ਮੰਤਰੀਆਂ ਨੂੰ ਟਿਕਟ ਦਿੱਤੀ। ਕਰਮਜੀਤ ਅਨਮੋਲ ਜਿਹੜੇ ਫਿਲਮੀ ਅਦਾਕਾਰ ਨੇ, ਗੁਰਪ੍ਰੀਤ ਜੀਪੀ ਜਿਹੜੇ ਕਾਂਗਰਸ ਵੱਲੋਂ ਹੈਗੇ ਨੇ, ਸੁਸ਼ੀਲ ਕੁਮਾਰ ਰਿੰਕੂ ਜਿਹੜੇ ਕਾਂਗਰਸ ਤੋਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੁੰਦੇ ਨੇ ਤੇ ਆਮ ਆਦਮੀ ਪਾਰਟੀ ਦੇ ਉਹ ਮੌਜੂਦਾ ਅੱਜ ਮੈਂਬਰ ਪਾਰਲੀਮੈਂਟ ਨੇ ਇੱਕੋ ਇੱਕ। ਹੁਣ ਲੋਕ ਸਭਾ ਦੀ ਦੋਸਤੋ ਚੋਣ ਆ ਗਈ, ਇਹਨਾਂ ਚੋਣਾਂ ਦੇ ਮੱਦੇਨਜ਼ਰ ਕੀ ਹੋਇਆ ਉਹਦੇ ਤੇ ਆਪਾਂ ਗੱਲ ਕਰਾਂਗੇ। ਪਰ ਜਿਹੜੇ ਦੋਸਤ ਨਵੇਂ ਆਏ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਕਿਉਂਕਿ ਜਦੋਂ ਤੁਸੀਂ ਚੈਨਲ ਸਬਸਕ੍ਰਾਈਬ ਕਰ ਲਓਗੇ ਤਾਂ ਜਿਹੜੀ ਅਸੀਂ ਤੁਹਾਡੇ ਕੋਲ ਖਬਰਾਂ ਲੈ ਕੇ ਆਵਾਂਗੇ, ਵਾਪਰ ਕੀ ਰਿਹਾ ਸਿਆਸਤ ਦੇ ਵਿੱਚ, ਉਹ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੂਗੀ। ਇਸੇ ਕਰਕੇ ਸਾਡੀ ਸਾਰੇ ਦੋਸਤਾਂ ਨੂੰ ਬੇਨਤੀ ਹੈ ਕਿ ਸਭ ਤੋਂ ਪਹਿਲਾਂ ਤੁਸੀਂ ਥੱਲੇ ਲਾਲ ਰੰਗ ਦੇ ਰੰਗ ਦੇ ਵਿੱਚ ਸਬਸਕ੍ਰਾਈਬ ਦਾ ਬਟਨ ਲਿਖਿਆ ਹੋਇਆ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਕੋਈ ਅਸੀਂ ਜਦੋਂ ਖਬਰ ਲੈ ਕੇ ਆਈਏ ਉਹ ਖਬਰ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ, ਖਾਸ ਕਰਕੇ ਸਿਆਸਤ ਦੇ ਨਾਲ ਜੁੜੀ ਹੋਈ ਜਿਹੜੀ ਖਬਰ ਹੈ। ਸੋ ਚੈਨਲ ਨੂੰ ਸਬਸਕ੍ਰਾਈਬ ਕਰੋ। ਹੁਣ ਆਪਾਂ ਗੱਲ ਕਰਦੇ ਹਾਂ ਆਮ ਆਦਮੀ ਪਾਰਟੀ ਦੀ ਪਈ ਫੁੱਟ ਦੀ, ਆਪਾਂ ਗੱਲ ਕਰ ਰਹੇ ਹਾਂ ਆਮ ਆਦਮੀ ਪਾਰਟੀ ਦੀ ਹੋਈ ਬਗਾਵਤ ਦੀ। ਡਾਕਟਰ ਬਲਵੀਰ ਸਿੰਘ ਡਾਕਟਰ ਨੇ ਅੱਖਾਂ ਦੇ, ਇੱਕ ਸ਼ਰੀਫ ਇਨਸਾਨ ਨੇ ਉਹ, ਜੇਕਰ ਉਹਨਾਂ ਨੂੰ ਆਪਾਂ ਸਿਆਸਤ ਤੋਂ ਪਾਸੇ ਕਰਕੇ ਦੇਖੀਏ। ਸਿਹਤ ਮੰਤਰੀ ਨੇ ਪੰਜਾਬ ਦੇ, ਪਟਿਆਲਾ ਦਿਹਾਤੀ ਜਿਹਨੂੰ ਆਪਾਂ ਪਟਿਆਲਾ ਟੂ ਕਹਿੰਦੇ ਆ, ਉਦੋਂ ਤੋਂ ਐਮ ਐਲ ਏ ਬਣਦੇ ਨੇ ਤੇ ਪੰਜਾਬ ਸਰਕਾਰ ਦੇ ਵਿੱਚ ਸਿਹਤ ਮੰਤਰਾਲਾ ਜਿਹੜਾ ਹੈਗਾ, ਸਿਹਤ ਮਹਿਕਮਾ ਹੈਗਾ, ਉਹਦੇ ਮੰਤਰੀ ਬਣਦੇ ਨੇ। ਸਿਹਤ ਮਹਿਕਮਾ ਅੱਜ ਕੱਲ੍ਹ ਉਹ ਬੈਠੇ ਉਹ ਸੰਭਾਲ ਰਹੇ ਨੇ। ਤੇ ਜਿਹੜੇ ਪੰਜ ਕੈਬਨਿਟ ਮੰਤਰੀ ਆਮ ਆਦਮੀ ਪਾਰਟੀ ਨੇ ਉਤਾਰੇ ਨੇ ਮੈਦਾਨ ਦੇ ਵਿੱਚ ਕਿ ਅਸੀਂ ਵੱਡੇ ਚਿਹਰੇ ਉਤਾਰਾਂਗੇ, ਕਿਸੇ ਤਰੀਕੇ ਦੀ ਸਾਨੂੰ ਕੋਈ ਜਿਹੜੀ ਦਿੱਕਤ ਹੈ, ਰੁਕਾਵਟ ਹੈ, ਉਹ ਦਿੱਕਤ ਨਾ ਆਵੇ। ਪਰ ਦਿੱਕਤ ਆ ਗਈ। ਕਿਵੇਂ ਆ ਗਈ ਮੈਂ ਤੁਹਾਨੂੰ ਦੱਸਦਾ।
ਆਮ ਆਦਮੀ ਪਾਰਟੀ ਦੇ ਕੁਝ ਬੰਦੇ ਹੈਗੇ ਨੇ ਜਿਹੜੇ ਟਿਕਟ ਮੰਗਦੇ ਸੀ। ਦੇਖੋ, ਇੱਕ ਤਾਂ ਦੇਖੋ ਕਿ ਜਿਹੜੇ ਮੀਡੀਆ ਸਲਾਹਕਾਰ ਨੇ ਬਲਤੇਜ ਪੰਨੂ ਸਾਹਿਬ, ਉਹ ਟਿਕਟ ਮੰਗ ਰਹੇ ਸੀ, ਹਰਚੰਦ ਬਰਸ਼ਟ ਸਾਹਿਬ ਦਾ ਵੀ ਨਾਮ ਚੱਲਦਾ ਸੀ। ਦੂਜੇ ਪਾਸੇ ਜਿਹੜੇ ਸਨੌਰ ਤੋਂ ਨੇ ਚੇਅਰਮੈਨ ਵੀ ਲਾਏ ਗਏ ਨੇ ਉਹ ਇੰਦਰਜੀਤ ਸਿੰਘ ਸੰਧੂ, ਉਹ ਵੀ ਟਿਕਟ ਮੰਗ ਰਹੇ ਸੀ। ਇੱਕ N R I Aam Aadmi party ਦੇ ਸਪੋਰਟਰ ਸੀ ਦਲਵੀਰ ਸਿੰਘ ਗਿੱਲ ਯੂਕੇ, ਉਹ ਵੀ ਟਿਕਟ ਮੰਗ ਰਹੇ ਸੀ। ਪਰ ਇਹਨਾਂ ਸਾਰਿਆਂ ਦੀਆਂ ਉਮੀਦਾਂ ਦੇ ਉੱਪਰ ਪਾਣੀ ਫੇਰਦਿਆਂ ਹੋਇਆਂ ਆਮ ਆਦਮੀ ਪਾਰਟੀ ਨੇ ਟਿਕਟ ਦਿੱਤੀ ਹੈ ਡਾਕਟਰ ਬਲਵੀਰ ਸਿੰਘ, ਜਿਹੜੇ ਮੰਤਰੀ ਨੇ ਸਰਕਾਰ ਦੇ ਵਿੱਚ, ਉਹਨਾਂ ਨੂੰ ਟਿਕਟ ਦਿੱਤੀ ਹੈ। ਕਈ ਦਿਨ ਪਹਿਲਾਂ ਜਿਹੜੀ ਲਿਸਟ ਹੈ ਉਹ ਲਿਸਟ ਜਾਰੀ ਕੀਤੀ, ਉਹਦੇ 'ਚ ਡਾਕਟਰ ਸਾਹਿਬ ਦਾ ਨਾਂ ਆ ਗਿਆ ਸੀ। ਹੁਣ ਜਦੋਂ ਨਾਮ ਆ ਗਿਆ ਤਾਂ ਜਿਹੜੇ ਟਿਕਟਾਂ ਮੰਗਦੇ ਸੀ ਉਹਨਾਂ ਦੇ ਵਿੱਚ ਬਿਲਕੁਲ ਜ਼ਰੂਰ ਇਹ ਮਤਲਬ ਕਿ ਤੁਸੀਂ ਇਹ ਲਾ ਲਓ ਕਿ ਹੋਣਾ ਹੀ ਹੋਣਾ ਸੀ, ਉਹਨਾਂ ਦੇ ਮਨਾਂ ਦੇ ਵਿੱਚ ਜਿਹੜਾ ਵਿਰੋਧ ਹੈ ਉਹ ਵਿਰੋਧ ਪੈਦਾ ਹੋ ਗਿਆ। ਸਭ ਤੋਂ ਪਹਿਲਾਂ ਤਾਂ ਜਿਹੜੇ ਇੰਦਰਜੀਤ ਸੰਧੂ ਨੇ ਸਨੌਰ ਤੋਂ, ਉਹਨਾਂ ਨੇ ਤੁਸੀਂ ਇਹ ਲਾ ਲਓ ਕਿ ਆਪਣੇ ਫੇਸਬੁੱਕ ਦੇ ਉੱਪਰ ਪੋਸਟ ਪਾਈ ਕਿ ਚੌਵੀ ਸਾਲ ਲੱਗ ਗਏ ਸਾਨੂੰ, ਪਹਿਲਾਂ ਚੌਵੀ ਸਾਲ ਸਾਨੂੰ ਹੋਰ ਉਡੀਕਣਾ ਪੈਣਾ। ਹੁਣ ਇੱਕ ਅਖਬਾਰ ਦੇ ਵਿੱਚ ਖਬਰ ਛਪਦੀ ਹੈ, ਅਖਬਾਰ ਦੇ ਵਿੱਚ, ਅਜੀਤ ਅਖਬਾਰ ਦੇ ਵਿੱਚ, ਇਸ ਅਖਬਾਰ ਦੇ ਵਿੱਚ ਲਿਖਿਆ ਹੋਇਆ ਕਿ ਜਿਹੜੇ ਦਲਵੀਰ ਸਿੰਘ ਗਿੱਲ ਯੂਕੇ ਹੈਗੇ ਨੇ ਉਹ ਵੀ ਕਹਿੰਦੇ ਕਿ ਨਾਰਾਜ਼ ਚੱਲ ਰਹੇ ਨੇ, ਉਹਨਾਂ ਨੂੰ ਵੀ ਜਿਹੜੀ ਸੀ ਇਹ ਉਮੀਦ ਨਹੀਂ ਸੀ ਕਿ ਸਾਰਾ ਕੁਝ ਦੋਸਤੋ ਐਦਾਂ ਹੋ ਜਾਊਗਾ। ਆਹ ਦੇਖੋ ਖਬਰ ਲੱਗੀ ਹੋਈ ਹੈ ਕਿ ਦਲਵੀਰ ਸਿੰਘ ਗਿੱਲ ਨੂੰ ਦਲਵੀਰ ਸਿੰਘ ਗਿੱਲ ਨੂੰ ਪਟਿਆਲਾ ਤੋਂ ਟਿਕਟ ਨਾ ਦੇਣ ਕਾਰਨ ਆਪ ਦੇ ਵਲੈਤੀ ਹਮਾਇਤੀ ਨਾਰਾਜ਼। ਯਾਨੀ ਕਿ Dalvir Singh Gill N R I ਨੇ, ਉਹ ਯੂਕੇ ਦੇ ਨਾਲ ਸੰਬੰਧ ਰੱਖਦੇ ਨੇ ਦੋਸਤੋ, ਤੇ ਉਹ ਟਿਕਟ ਮੰਗਦੇ ਸੀ ਆਮ ਆਦਮੀ ਪਾਰਟੀ ਦੇ। ਥਾਂ ਥਾਂ ਉਹਨਾਂ ਨੇ ਜਿਹੜੇ ਬੋਰਡ ਸੀ ਉਹ ਬੋਰਡ ਲਾਏ ਹੋਏ ਸੀ। ਟਿਕਟ ਮਿਲੀ ਨਹੀਂ ਇਸ ਕਰਕੇ ਕਹਿੰਦੇ ਕਿ ਉਹਨਾਂ ਦੇ ਹਮਾਇਤੀ ਨਾਰਾਜ਼ ਹੋ ਗਏ। ਜੇਕਰ ਹਮਾਇਤੀ ਨਾਰਾਜ਼ ਹੋ ਗਏ ਤਾਂ ਦਲਵੀਰ ਸਿੰਘ ਗਿੱਲ ਜਿਹੜੇ ਹੈਗੇ ਨੇ ਉਹ ਵੀ ਨਾਰਾਜ਼। ਯਾਨੀ ਕਿ ਪਹਿਲਾਂ ਤਾਂ ਇੰਦਰਜੀਤ ਸਿੰਘ ਸੰਧੂ ਨਾਰਾਜ਼ ਹੋਏ, ਫਿਰ ਤੁਸੀਂ ਕਹਿ ਲਓ ਕਿ ਦਲਵੀਰ ਸਿੰਘ ਗਿੱਲ ਦੇ ਹਮਾਇਤੀ ਨਾਰਾਜ਼ ਹੋਏ, ਦਲਵੀਰ ਸਿੰਘ ਗਿੱਲ ਖੁਦ ਵੀ ਹੋਊਗਾ ਕਿ ਅਸੀਂ ਟਿਕਟ ਮੰਗ ਰਹੇ ਸੀ, ਨਾਰਾਜ਼ ਹੋਣਾ ਲਾਜ਼ਮੀ ਬਣ ਜਾਂਦਾ, ਕਿਉਂਕਿ ਜਦੋਂ ਤੁਸੀਂ ਪਾਰਟੀ ਦੇ ਲਈ ਕੰਮ ਕਰ ਰਹੇ ਹੋ, ਤੁਸੀਂ ਪਾਰਟੀ ਦੇ ਲਈ ਤਨ ਮਨ ਧਨ ਦੇ ਨਾਲ ਖੜ੍ਹੇ ਹੋ, ਦਿਨ ਰਾਤ ਤੁਸੀਂ ਇੱਕ ਕਰ ਰਹੇ ਹੋ, ਆਪਣੇ ਪਰਿਵਾਰਾਂ ਨੂੰ ਆਪਣੇ ਕੰਮ ਕਾਰਾਂ ਛੱਡ ਕੇ ਤੁਸੀਂ ਵਿਚਰ ਰਹੇ ਹੋ, ਤੁਹਾਨੂੰ ਫਿਰ ਜੇ ਟਿਕਟ ਨਾ ਮਿਲੇ ਤਾਂ ਨਾਰਾਜ਼ ਹੋਣਾ ਤੁਹਾਡਾ ਲਾਜ਼ਮੀ ਬਣਦਾ। ਜੇ ਤੁਸੀਂ ਨਾਰਾਜ਼ ਨਹੀਂ ਹੁੰਦੇ ਹੈਗੇ ਉਹ ਤੇ ਹੁਣ ਉਦੋਂ ਤਾਂ ਆਪਾਂ ਕੀ ਕਹਿ ਸਕਦੇ ਹਾਂ। ਸੋ ਆਮ ਆਦਮੀ ਪਾਰਟੀ ਦੇ ਵਿੱਚ ਬਗਾਵਤ ਜਿਹੜੇ ਫੁੱਲ ਨੇ, ਹਾਂਜੀ ਮੈਂ ਤੁਹਾਨੂੰ ਫੁੱਲ ਕਹਿੰਦਾ ਪੱਥਰ ਨਹੀਂ, ਆਮ ਆਦਮੀ ਪਾਰਟੀ ਦੇ ਵਿੱਚ ਬਗਾਵਤ ਦੇ ਜਿਹੜੇ ਫੁੱਲ ਨੇ ਇਹ ਫੁੱਲ ਖਿੜਨ ਦੀ ਤਿਆਰੀ ਕਰ ਰਹੇ ਨੇ। ਹੁਣ ਇਹ ਖਿੜੇ ਹੋਏ ਫੁੱਲ ਕਿਸੇ ਦਾ ਚਿਹਰਾ ਮੁਰਝਾਉਣਗੇ ਜਾਂ ਫਿਰ ਕਿਸੇ ਦੀ ਫੁਲਵਾੜੀ ਦਾ ਹਿੱਸਾ ਬਣਨਗੇ, ਇਹ ਤਾਂ ਹੁਣ ਸਮਾਂ ਹੀ ਦੱਸੂਗਾ।